ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਪਹਿਲੀ ਵਾਰ ਦੇ ਵਿੱਚ 48ਵੀਂ ਪੌੜੀ ਦੇ ਅੰਦਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਦੇ ਬਾਰੇ ਇਹ ਜ਼ਿਕਰ ਕੀਤਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਜੋ ਮੀਰੀ ਪੀਰੀ ਦੇ ਮਾਲਕ ਨੇ, ਦਲ ਭੰਜਨ ਗੁਰੂ ਸੂਰਮਾ ਨੇ, ਬਹੁਤ ਵੱਡੇ ਪਰਉਪਕਾਰੀ ਨੇ, ਸੱਚਾ ਪਾਤਸ਼ਾਹ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਨ੍ਹਾਂ ਦਾ ਪ੍ਰਕਾਸ਼ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਕੁੱਖ ਤੋਂ ਹੁੰਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਜਦੋਂ ਪ੍ਰਕਾਸ਼ ਹੁੰਦਾ ਹੈ ਤੇ ਪੂਰੀ ਦੁਨੀਆ ਦੇ ਵਿੱਚ ਹਰ ਕੋਈ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਵਧਾਈ ਦਿੰਦੀਆਂ ਨੇ, ਖੁਸ਼ੀਆਂ ਮਨਾ ਰਹੀਆਂ ਨੇ। ਪਰ ਦੋ ਰੂਹਾਂ ਐਸੀਆਂ ਸੀ ਜਿਨ੍ਹਾਂ ਤੋਂ ਸਾੜਾ ਪੈਦਾ ਹੋਇਆ, ਈਰਖਾ ਪੈਦਾ ਹੋਈ, ਨਫ਼ਰਤ ਪੈਦਾ ਹੋਈ ਤੇ ਸੋਚੀਂ ਪੈ ਗਏ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਕਿਉਂ ਹੋਇਆ। ਉਹ ਕੌਣ ਨੇ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ ਤੇ ਉਹਦੀ ਘਰਵਾਲੀ ਕਰਮੋ। ਇਹਨਾਂ ਨੇ ਅਰਦਾਸ ਕੀਤੀ ਸੀ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਘਰ 'ਚ ਕੋਈ ਸੰਤਾਨ ਨਾ ਹੋਵੇ, ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਧੰਨ ਬਾਬਾ ਬੁੱਢਾ ਸਾਹਿਬ ਜੀ ਤੋਂ ਅਰਦਾਸ ਇਸ ਲਈ ਕਰਵਾਈ। ਸਾਧ ਸੰਗਤ ਧਿਆਨ ਦੇਣਾ, ਕਈ ਕਹਿੰਦੇ ਜੀ ਬਾਬਾ ਬੁੱਢਾ ਜੀ ਤੋਂ ਅਰਦਾਸ ਕਰਾਉਣ ਦੀ ਕੀ ਜ਼ਰੂਰਤ ਪਈ ਸੀ, ਪਰ ਇੱਕ ਗੱਲ ਧਿਆਨ 'ਚ ਰੱਖਿਓ, ਦੋ ਅਰਦਾਸਾਂ ਨੇ ਤੇ ਮਹਾਰਾਜ ਸਾਨੂੰ ਸਮਝਾਉਣਾ ਚਾਹੁੰਦੇ ਆ ਵੀ ਵਾਹਿਗੁਰੂ ਦੇ ਘਰ ਵਿੱਚ ਕਿਹਦੀ ਅਰਦਾਸ ਪ੍ਰਵਾਨ ਹੁੰਦੀ ਹੈ ਤੇ ਕਿਹਦੀ ਨਹੀਂ ਹੁੰਦੀ, ਕਿਹਦੀ ਅਰਦਾਸ ਸੁਣੀ ਜਾਂਦੀ ਹੈ ਤੇ ਕਿਹਦੀ ਨਹੀਂ ਸੁਣੀ ਜਾਂਦੀ। ਪ੍ਰਿਥੀ ਚੰਦ ਅਰਦਾਸ ਕਰਦਾ ਹੈ ਕਿ ਕੋਈ ਔਲਾਦ ਸੰਤਾਨ ਨਾ ਹੋਵੇ। ਬਾਬਾ ਬੁੱਢਾ ਜੀ ਅਰਦਾਸ ਕਰਦੇ ਆ ਕਿ ਘਰ ਦੇ ਵਿੱਚ ਇੱਕ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਾਹੋ ਪਰਉਪਕਾਰੀ ਦੇ ਰੂਪ ਵਿੱਚ ਪੁੱਤਰ ਦੀ ਦਾਤ ਜਿਹੜੀ ਹੈ ਉਹ ਆਵੇ। ਹੁਣ ਅਰਦਾਸ ਕਿਹਦੀ ਸੁਣੀ ਹੈ? ਕਮਾਈ ਵਾਲੇ ਦੀ। ਜਿਹਦੇ ਮਨ ਦੇ ਵਿੱਚ ਖੋਟ ਹੈ ਜਾਂ ਬੁਰਿਆਈ ਹੈ, ਉਹਦੀ ਕਦੇ ਵੀ ਵਾਹਿਗੁਰੂ ਦੇ ਦਰ ਤੇ ਅਰਦਾਸ ਪ੍ਰਵਾਨ ਨਹੀਂ ਹੁੰਦੀ। ਅਰਦਾਸ ਹੁੰਦੀ ਹੈ ਕਮਾਈ ਵਾਲੇ ਦੀ, ਸੁਣੀ ਕਮਾਈ ਵਾਲੇ ਦੀ ਜਾਂਦੀ ਹੈ। ਜਿਵੇਂ ਆਪਾਂ ਬਾਣੀ ਵਿੱਚ ਬਚਨ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਜਿਹਨੇ ਕਮਾਈ ਕੀਤੀ ਹੈ ਨਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਹੁਣ ਇਹਦੇ ਅਰਥ ਆਪਾਂ ਕੀ ਕਰਾਂਗੇ ਕਿ ਜਿਹੜਾ ਵਾਹਿਗੁਰੂ ਦੇ ਘਰ ਦਾ ਦਾਸ ਮੁਖ ਤੋਂ ਬੋਲ ਬੋਲੇ, ਪਰ ਸ਼ਰਤ ਹੈ ਵੀ ਅੰਦਰ ਕਮਾਈ ਹੋਣੀ ਚਾਹੀਦੀ ਹੈ। ਜੋ ਮੁਖ ਤੋਂ ਬੋਲ ਬੋਲੇਗਾ ਉਹ ਸੱਤ ਹੈ, ਤੇ ਜਿਹਦੇ ਅੰਦਰ ਬੁਰਿਆਈ ਭਰੀ ਹੈ ਉਹ ਜਿੰਨਾ ਮਰਜ਼ੀ ਅਰਦਾਸਾਂ ਕਰੇ ਉਹਦੀ ਅਰਦਾਸ ਕਦੇ ਨਹੀਂ ਪੂਰੀ ਹੁੰਦੀ। ਤੋ ਖੈਰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਮਿਟਾਉਣ ਦੀਆਂ ਕੋਸ਼ਿਸ਼ਾਂ ਵੀ ਬੜੀਆਂ ਇਹਨਾਂ ਨੇ ਕੀਤੀਆਂ, ਪਰ ਕਾਮਯਾਬੀ ਨਹੀਂ ਮਿਲੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਨਿਗਰਾਨੀ 'ਚ ਵਿੱਦਿਆ ਵੀ ਹਾਸਲ ਕਰਦੇ ਆ ਤੇ ਸ਼ਸਤਰ ਵਿੱਦਿਆ ਵੀ ਹਾਸਲ ਕਰਦੇ ਆ। ਜਦੋਂ 11 ਸਾਲ ਦੀ ਉਮਰ ਹੁੰਦੀ ਹੈ ਪਾਤਸ਼ਾਹ ਜੀ ਦੀ, ਉਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹਾਦਤ ਦੇ ਰਾਹ ਉੱਤੇ ਤੁਰਦੇ ਆ। ਜ਼ਿੰਮੇਵਾਰੀਆਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਦੀਆਂ ਔਰ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕਰਕੇ ਅਕਾਲ ਤਖਤ ਸਾਹਿਬ ਦੀ ਰਚਨਾ ਗੁਰੂ ਸਾਹਿਬ ਮਹਾਰਾਜ ਨੇ ਕੀਤੀ। ਭਗਤੀ ਦੇ ਨਾਲ ਸ਼ਕਤੀ ਜਿਹੜੀ ਆ ਉਹ ਪ੍ਰਗਟ ਕੀਤੀ ਆ। ਮੀਰੀ ਔਰ ਪੀਰੀ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ, ਇੱਕ ਭਗਤੀ ਹੈ ਤੇ ਇੱਕ ਸ਼ਕਤੀ ਹੈ। ਜਿੰਨਾ ਦਰਬਾਰ ਸਾਹਿਬ ਆਪਾਂ ਜਾਵਾਂਗੇ ਨਿਭ ਕੇ, ਉਨਾ ਅਕਾਲ ਤਖਤ ਸਾਹਿਬ ਚੜ੍ਹ ਕੇ ਚੜ੍ਹਦੀ ਕਲਾ ਵਿੱਚ ਜਾਣਾ ਪੈਂਦਾ ਹੈ। ਤੋ ਗੁਰੂ ਪਾਤਸ਼ਾਹ ਜੀ ਨੇ ਬੜੇ ਵੱਡੇ ਪਰਉਪਕਾਰ ਕੀਤੇ, ਬਹੁਤ ਵੱਡੇ ਮਹਾਰਾਜ ਜੀ ਨੇ ਕਾਰਜ ਕੀਤੇ ਔਰ ਚਾਰ ਜੰਗਾਂ ਵੀ ਗੁਰੂ ਪਾਤਸ਼ਾਹ ਜੀ ਨੇ ਲੜੀਆਂ, ਜਿਹਦੇ ਵਿੱਚ ਜਿੱਤਾਂ ਪ੍ਰਾਪਤ ਕੀਤੀਆਂ ਨੇ। ਜਿੱਥੇ ਜਿੱਥੇ ਵੀ ਕਿਸੇ ਨੇ ਮਨ ਭਾਵਨਾ ਕਰਕੇ ਅਰਦਾਸ ਕੀਤੀ, ਭਾਵੇਂ ਉਹ ਕਸ਼ਮੀਰ ਹੈ, ਭਾਵੇਂ ਉਹ ਨਾਨਕ ਮਤਾ ਹੈ, ਤੇ ਭਾਵੇਂ ਉਹ ਪਿੰਡ ਡਰੌਲੀ ਹੈ, ਤੇ ਭਾਵੇਂ ਉਹ ਭਾਈ ਰੂਪੇ ਕੇ ਹੈ, ਜਿਹਨੇ ਵੀ ਮਨ ਕਰਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਨੇ ਉੱਥੇ ਜਾ ਕੇ ਰਹਿਮਤਾਂ ਵਰਤਾਈਆਂ ਤੇ ਉਹਨਾਂ ਦੇ ਜੀਵਨਾਂ ਨੂੰ ਸਫਲਾ ਕੀਤਾ ਹੈ। ਤੋ ਭਾਈ ਗੁਰਦਾਸ ਜੀ ਜਿਹੜੇ ਨੇ ਉਹ ਕਹਿੰਦੇ ਨੇ ਪੰਜ ਪਿਆਲੇ ਪੰਜ ਪੀਰ। ਪੰਜ ਪੀਰ ਤੋਂ ਭਾਵ ਹੈ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਮਹਾਰਾਜ ਤੱਕ ਇਹ ਪੰਜ ਪੀਰ ਨੇ। ਇੱਕ ਬਚਨ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਪਰਥਾਏ ਹੋਰ ਵੀ ਪੜ੍ਹਦੇ ਸੁਣਦੇ ਹਾਂ, ਜਾਹਰ ਪੀਰ ਜਗਤ ਗੁਰੂ ਬਾਬਾ। ਇਸ ਵਾਸਤੇ ਪੰਜ ਪੀਰ ਦਾ ਮਤਲਬ ਹੈ ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਦੇਵ ਮਹਾਰਾਜ ਤੱਕ। ਪੰਜ ਪਿਆਲੇ, ਇਹ ਪੰਜ ਪਿਆਲੇ ਦਿੱਤੇ ਨੇ। ਉਹ ਪਿਆਲੇ ਕਿਹੜੇ ਨੇ? ਸਤ, ਸੰਤੋਖ, ਦਇਆ, ਧਰਮ, ਧੀਰਜ, ਖਿਮਾ। ਇਹ ਪੰਜ ਪਿਆਲੇ ਨੇ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੀਤੇ ਆ। ਜਦੋਂ ਇਹ ਪੰਜ ਪੀਰ ਦੇ ਰੂਪ ਵਿੱਚ ਪੰਜ ਪਿਆਲੇ ਮਿਲੇ ਨੇ ਤਾਂ ਭਾਈ ਸਾਹਿਬ ਜੀ ਕਹਿੰਦੇ ਛਟਮ ਪੀਰ ਬੈਠਾ ਗੁਰ ਭਾਰੀ। ਉਹ ਪੰਜ ਪਿਆਲੇ ਜਦੋਂ ਪੀਤੇ ਆ ਤੇ ਭਾਰੀ ਗੁਰੂ ਇਸ ਤਖਤ ਦੇ ਉੱਤੇ ਆ ਕੇ ਬਿਰਾਜਮਾਨ ਹੋਇਆ ਹੈ।
ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਕਾਇਆ ਹੀ ਪਲਟਦੀ ਰਹੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਕਾਇਆ ਪਲਟੀ ਹੈ, ਗੁਰੂ ਅੰਗਦ ਦੇਵ ਜੀ ਦਾ ਰੂਪ ਹੋ ਗਏ। ਨਾਨਕ ਤੂੰ ਲਹਿਣਾ ਤੂੰ ਗੁਰ ਅਮਰ ਤੂੰ ਵਿਚਾਰਿਆ। ਕਾਇਆ ਪਲਟੀ ਹੈ, ਜੋਤ ਉਹੀ ਹੈ, ਜੁਗਤ ਵੀ ਉਹੀ ਹੈ, ਸਿਰਫ ਕਾਇਆ ਹੀ ਪਲਟਦੀ ਰਹੀ ਹੈ। ਅੱਜ ਗੁਰੂ ਅਰਜਨ ਦੇਵ ਜੀ ਨੇ ਇਹ ਪੰਜ ਪਿਆਲੇ ਹਰਗੋਬਿੰਦ ਸਾਹਿਬ ਜੀ ਨੂੰ ਦੇ ਕੇ ਭਾਰੀ ਗੁਰੂ ਬਣਾਇਆ। ਕਾਇਆ ਪਲਟ ਕੇ ਮੂਰਤ ਹਰਗੋਬਿੰਦ ਜੀ ਦੀ ਸਵਾਰੀ ਹੈ। ਚੱਲੀ ਪੀੜੀ ਸੋਢੀਆਂ, ਕਿਉਂਕਿ ਕਈਆਂ ਦੇ ਮਨ 'ਚ ਜਿਵੇਂ ਪਹਿਲਾਂ ਹੀ ਜ਼ਿਕਰ ਕੀਤਾ, ਪ੍ਰਿਥੀ ਚੰਦ ਹੀ ਚਾਹੁੰਦਾ ਸੀ ਵੀ ਇਹ ਪੀੜੀ ਅਗਾਂਹ ਨਾ ਤੁਰੇ, ਪਰ ਅੱਜ ਭਾਈ ਸਾਹਿਬ ਕਹਿੰਦੇ ਆ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਹੜੇ ਨੇ ਉਹ ਬਹੁਤ ਭਾਰੀ ਯੋਧਾ ਵੀ ਨੇ ਤੇ ਬਹੁਤ ਵੱਡੇ ਪਰ ਉਪਕਾਰੀ ਵੀ ਨੇ। ਗੁਰੂ ਮਹਾਰਾਜ ਨੇ ਬਹੁਤ ਪਰ ਉਪਕਾਰ ਦੇ ਕਾਰਜ ਕਰਕੇ ਬੜੀਆਂ ਰਹਿਮਤਾਂ ਗੁਰੂ ਪਾਤਸ਼ਾਹ ਨੇ ਵਰਤਾਈਆਂ ਨੇ। ਤੋ ਐਸੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਸਿੱਖ ਸੰਗਤਾਂ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਨੇ। ਸਤਿਗੁਰੂ ਮਹਾਰਾਜ ਅੱਗੇ ਅਰਦਾਸ ਕਰੋ, ਪਾਤਸ਼ਾਹ ਜੀ ਸਾਨੂੰ ਮੀਰੀ ਔਰ ਪੀਰੀ ਦੀਆਂ ਦਾਤਾਂ ਬਖਸ਼ੋ, ਅਸੀਂ ਭਗਤੀ ਔਰ ਸ਼ਕਤੀ ਇਹ ਦੋ ਗੁਣ ਗ੍ਰਹਿਣ ਕਰਨਾ ਚਾਹੁੰਦੇ ਹਾਂ। ਇਸੇ ਨੂੰ ਫਿਰ ਅਗਾਂਹ ਜਾ ਕੇ ਬਾਣੀ ਔਰ ਬਾਣੇ ਦਾ ਰੂਪ ਦਿੱਤਾ ਹੈ। ਅਸੀਂ ਬਾਣੀ ਦੇ ਰੰਗ 'ਚ ਵੀ ਰੰਗਣਾ ਹੈ ਤੇ ਬਾਣੇ ਦੇ ਰੰਗ ਦੇ ਵਿੱਚ ਵੀ ਰੰਗਣਾ ਹੈ। ਜੇ ਗੁਣ ਦੋ ਨੇ ਤਾਂ ਸੂਰਮੇ ਵੀ ਦੋ ਨੇ। ਇੱਕ ਸੂਰਮਾ ਉਹ ਹੈ ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਇੱਕ ਸੂਰਮਾ ਉਹ ਹੈ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਤੋ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਦੋਵੇਂ ਗੁਣ ਗ੍ਰਹਿਣ ਕਰੀਏ, ਮੀਰੀ ਔਰ ਪੀਰੀ, ਬਾਣੇ ਔਰ ਬਾਣੀ ਦੇ ਧਾਰਨੀ ਬਣੀਏ। ਭੁੱਲ ਚੁੱਕ ਦੀ ਖਿਮਾ। ਗੁਰੂ ਪਾਤਸ਼ਾਹ ਦੇ ਪੁਰਬ ਦੀਆਂ ਆਪ ਸਮੁੱਚੀ ਸੰਗਤਾਂ ਨੂੰ ਬਹੁਤ ਮੁਬਾਰਕਾਂ, ਵਧਾਈਆਂ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।